ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਆਓ ਅੱਜ ਅਸੀਂ ਰਾਗ ਤਿਲੰਗ ਦੇ ਵਿੱਚ ਉਚਾਰਨ ਕੀਤਾ ਹੋਇਆ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਪਾਵਨ ਸ਼ਬਦ ਆਪਾਂ ਸਰਵਣ ਕਰੀਏ ਜੀ। ਰਾਗ ਤਿਲੰਗ ਮਹੱਲਾ ਪਹਿਲਾ, ਘਰ ਪਹਿਲਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਯਕ ਅਰਜ ਗੁਫਤਮ ਪੇਸ ਤੋ ਦਰ ਗੋਸ ਕੁਨ ਕਰਤਾਰ। ਹਕਾ ਕਬੀਰ ਕਰੀਮ ਤੂ ਬੇਐਬ ਪਰਵਦਗਾਰ। ਹੇ ਕਰਤਾਰ, ਤੂੰ ਸਦਾ ਕਾਇਮ ਰਹਿਣ ਵਾਲਾ ਹੈ, ਤੂੰ ਸਭ ਤੋਂ ਵੱਡਾ ਹੈ, ਤੂੰ ਬਖਸ਼ਿਸ਼ ਕਰਨ ਵਾਲਾ ਹੈ, ਤੂੰ ਪਵਿੱਤਰ ਹਸਤੀ ਵਾਲਾ ਹੈ, ਤੂੰ ਸਭ ਦਾ ਪਾਲਣ ਵਾਲਾ ਹੈ। ਮੈਂ ਤੇਰੇ ਅੱਗੇ ਇੱਕ ਬੇਨਤੀ ਕੀਤੀ ਹੈ, ਮੇਰੀ ਬੇਨਤੀ ਧਿਆਨ ਨਾਲ ਸੁਣ। ਯਕ ਮਤਲਬ ਇੱਕ ਅਰਜ਼ ਕਰਨੀ, ਗੁਫਤਮ ਮੈਂ ਆਖੀ ਪ੍ਰਮਾਤਮਾ ਦੇ ਅੱਗੇ, ਹੇ ਵਾਹਿਗੁਰੂ ਤੂੰ ਕੰਨ ਦੇ ਕੇ ਮੇਰੀ ਬੇਨਤੀ ਨੂੰ ਸੁਣ। ਸੋ ਇਹ ਗੁਰੂ ਨਾਨਕ ਸਾਹਿਬ ਜੀ ਦਾ ਪਾਵਨ ਸ਼ਬਦ ਹੈ ਜੀ। ਦੁਨੀਆ ਮੁਕਾਮੇ ਫਾਨੀ ਤਹਿਕੀਕ ਦਿਲ ਦਾਨੀ। ਮਮ ਸਰ ਮੂਏ ਅਜ਼ਰਾਇਲ ਗਿਰਫਤ ਹੈ ਦਿਲ ਹੇਚ ਨਾਦਾਨੀ। ਰਹਾਉ। ਹੇ ਮੇਰੇ ਦਿਲ ਨੂੰ ਸੱਚ ਜਾਣ ਕੇ, ਹੇ ਮੇਰੇ ਦਿਲ ਤੂੰ ਸੱਚ ਜਾਣ ਕਿ ਇਹ ਦੁਨੀਆ ਨਾਸਵੰਤ ਹੈ। ਹੇ ਦਿਲ, ਤੂੰ ਕੁਝ ਵੀ ਨਹੀਂ ਸਮਝਦਾ ਕਿ ਮੌਤ ਦੇ ਫਰਿਸ਼ਤੇ ਮਤਲਬ ਅਜ਼ਰਾਇਲ ਗਿਰਫਤ ਹੈ, ਅਜ਼ਰਾਇਲ ਨੇ ਜਿਹਨੇ ਮੇਰੇ ਸਿਰ ਦੇ ਵਾਲ ਫੜੇ ਹੋਏ ਹਨ। ਦੁਨੀਆ ਮੁਕਾਮੇ ਫਾਨੀ, ਦੁਨੀਆ ਮਤਲਬ ਉਹ ਮੁਕਾਮ ਜਿਹੜਾ ਥਾਂ ਵਾ, ਫਾਨੀ ਫਨਾ ਹੋਣ ਵਾਲਾ। ਦੁਨੀਆ ਮੁਕਾਮੇ ਫਾਨੀ ਤਹਿਕੀਕ ਦਿਲ ਦਾਨੀ। ਮਮ ਸਰ ਮੂਏ ਅਜ਼ਰਾਇਲ ਗਿਰਫਤੈ ਦਿਲ ਹੇਚ ਨਾ ਦਾਨੀ। ਸੋ ਇਹ ਗੁਰੂ ਨਾਨਕ ਸਾਹਿਬ ਜੀ ਦਾ ਸ਼ਬਦ ਹੈ, ਇਹਨੂੰ ਆਪਾਂ ਕੋਸ਼ਿਸ਼ ਕਰਦੇ ਹਾਂ ਪੜ੍ਹਨ ਦੀ ਨਾਲ ਨਾਲ। ਜਨ ਪਿਸਰ ਪਦਰ ਬਿਰਾਦਰਾਂ ਕਸ ਨੇਸ ਦਸਤੰਗੀਰ।
ਆਖਿਰ ਵਿਅਫਤਮ ਕਸ ਨ ਦਾਰਦ ਚੂੰ ਸਵਦ ਤਕਬੀਰ। ਜਨ ਇਸਤਰੀ ਪਿਸਰ ਪੁੱਤਰ, ਜਨ ਪਿਸਰ ਪਦਰ ਬਿਰਾਦਰਾਂ ਕਸ ਨੇਸ ਦਸਤੰਗੀਰ। ਮਤਲਬ ਭਾਵੇਂ ਇਸਤਰੀ ਹੈ, ਪੁੱਤਰ ਹੈ, ਪਿਓ ਹੈ, ਸਾਰੇ ਭਰਾ ਵਾ, ਇਹਨਾਂ ਵਿੱਚੋਂ ਕੋਈ ਵੀ ਮਦਦ ਕਰਨ ਵਾਲਾ ਨਹੀਂ। ਜਦੋਂ ਆਖਰ ਨੂੰ ਮੈਂ ਡਿੱਗਾ, ਆਖਰ ਵਿਅਫਤਮ ਕਸ ਨ ਦਾਰਦ, ਜਦੋਂ ਆਖਰ ਨੂੰ ਮੈਂ ਡਿੱਗਾ, ਭਾਵ ਜਦੋਂ ਮੌਤ ਆ ਗਈ, ਜਦੋਂ ਮੁਰਦੇ ਨੂੰ ਦੱਬਣ ਵੇਲੇ ਦੀ ਨਮਾਜ਼ ਪੜ੍ਹੀ ਦੀ ਹੈ, ਕੋਈ ਵੀ ਮੈਨੂੰ ਇੱਥੇ ਰੱਖ ਨਹੀਂ ਸਕਦਾ। ਕਸ ਨ ਦਾਰਦ ਚੂੰ ਸਵਦ ਤਕਬੀਰ। ਉਸ ਵੇਲੇ ਸਾਨੂੰ ਕੋਈ ਵੀ ਨਹੀਂ ਰੱਖ ਸਕਦਾ ਇੱਥੇ, ਕੋਈ ਰੱਖ ਨਾ ਸਕੇ, ਕਿਉਂਕਿ ਕੋਈ ਵੀ ਨਹੀਂ ਰੱਖ ਸਕਦਾ ਜਦੋਂ ਸਵਾਸ ਖਤਮ ਹੋ ਜਾਂਦੇ ਹੈ। ਸਭ ਰੋਜ ਗਸਤਮ ਦਰ ਹਵਾ ਕਰਦੇਮ ਬਦੀ ਖਿਆਲ। ਗਾਹੇ ਨ ਨੇਕੀ ਕਾਰ ਕਰਦਮ ਮਮ ਈ ਚਿਨੀ ਅਹਿਵਾਲ। ਸਾਰੀ ਜ਼ਿੰਦਗੀ ਸਭ ਰੋਜ਼ ਮੈਂ ਰਾਤ ਦਿਨ ਲਾਲਚ ਵਿੱਚ ਫਿਰਦਾ ਰਿਹਾ। ਸਭ ਰੋਜ ਗਸਤਮ ਦਰ ਹਵਾ ਕਰਦੇਮ ਬਦੀ ਖਿਆਲ। ਗਾਹੇ ਨ ਨੇਕੀ ਕਾਰ ਕਰਦਮ ਮਮ ਈ ਚਿਨੀ ਅਹਿਵਾਲ। ਸਾਰੀ ਜ਼ਿੰਦਗੀ ਮੈਂ ਰਾਤ ਦਿਨ ਲਾਲਚ ਵਿੱਚ ਫਿਰਦਾ ਰਿਹਾ, ਮੈਂ ਬਦੀ ਦੇ ਹੀ ਖਿਆਲ ਕਰਦਾ ਰਿਹਾ, ਮੈਂ ਕਦੇ ਕੋਈ ਨੇਕੀ ਦਾ ਕੰਮ ਨਹੀਂ ਕੀਤਾ। ਹੇ ਕਰਤਾਰ, ਮੇਰਾ ਇਹੋ ਜਿਹਾ ਹਾਲ ਹੈ। ਗਾਹੇ ਨ ਨੇਕੀ ਕਾਰ ਕਰਦਮ ਮਮ ਈ ਚਿਨੀ ਅਹਿਵਾਲ, ਕਿ ਮੇਰਾ ਇਸ ਤਰ੍ਹਾਂ ਦਾ ਹਾਲ ਹੈ ਕਿ ਮੈਂ ਕਦੀ ਨੇਕੀ ਬਾਰੇ ਕਦੀ ਸੋਚਿਆ ਵੀ ਨਹੀਂ ਕਿ ਮੈਂ ਕੋਈ ਨੇਕੀ ਵੀ ਕਰਨੀ ਹੈ। ਸੋ ਸਭ ਰੋਜ ਗਸਤਮ ਦਰ ਹਵਾ ਕਰਦੇਮ ਬਦੀ ਖਿਆਲ, ਹਰ ਵੇਲੇ ਬਦੀਆਂ ਮਾੜੇ ਕਰਮ ਕਰਨ ਦਾ ਖਿਆਲ ਬਣਿਆ ਰਹਿੰਦਾ। ਬਦਬਖਤ ਹਮ ਚੋ ਬਖੀਲ ਗਾਫਿਲ ਬੇਨਜਰ ਬੇਬਾਕ। ਨਾਨਕ ਬਿਯੋਗਤ ਜਨ ਤੁਰਾ ਤੇਰੇ ਚਾਕਰਾਂ ਪਾ ਖਾਕ। ਹੇ ਕਰਤਾਰ, ਮੇਰੇ ਵਰਗਾ ਦੁਨੀਆ ਵਿੱਚ ਕੋਈ ਨਿਭਾਗਾ, ਨਿੰਦਕ, ਲਾਪਰਵਾਹ, ਢੀਠ ਤੇ ਨਿਡਰ ਨਹੀਂ ਹੈ।
ਪਰ ਤੇਰਾ ਦਾਸ ਨਾਨਕ ਤੈਨੂੰ ਆਖਦਾ ਹੈ ਕਿ ਮਿਹਰ ਕਰ, ਮੈਨੂੰ ਤੇਰੇ ਸੇਵਕਾਂ ਦੇ ਚਰਨਾਂ ਦੀ ਧੂੜ ਮਿਲੇ। ਨਾਨਕ ਬਿਯੋਗਤ ਜਨ ਤੁਰਾ ਤੇਰੇ ਚਾਕਰਾਂ ਪਾ ਖਾਕ। ਹੇ ਵਾਹਿਗੁਰੂ, ਤੇਰੇ ਚਾਕਰਾਂ ਦੀ, ਤੇਰੇ ਸੇਵਕਾਂ ਦੀ, ਜਿਹੜੇ ਤੇਰਾ ਨਾਮ ਜਪਦੇ ਆ, ਉਹਨਾਂ ਦੇ ਚਰਨਾਂ ਦੀ ਖਾਕ, ਪਾ ਖਾਕ ਮਤਲਬ ਉਹਨਾਂ ਦੇ ਚਰਨਾਂ ਦੀ ਧੂੜ, ਧੂੜ ਮਤਲਬ ਉਹਨਾਂ ਵਾਲਾ ਸੋਹਣਾ ਗਿਆਨ ਸਾਨੂੰ ਜ਼ਿੰਦਗੀ ਵਿੱਚ ਆ ਜਾਵੇ ਤਾਂ ਕਿ ਸਾਡੀ ਜ਼ਿੰਦਗੀ ਵੀ ਸੋਹਣੀ ਤੇ ਸੁਹਾਵਣੀ ਬਣੇ। ਸੋ ਇਹ ਗੁਰੂ ਨਾਨਕ ਸਾਹਿਬ ਜੀ ਦਾ ਸ਼ਬਦ ਆਪਾਂ ਸਰਵਣ ਕੀਤਾ, ਸਾਰਿਆਂ ਨੇ ਪੜ੍ਹਿਆ ਸੁਣਿਆ ਵਾ, ਹੋਈਆਂ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।